ਸਾਨੂੰ ਸਾਡੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ, ਇਹ ਇੱਕ ਵੱਡਾ ਸਵਾਲ ਬਣ ਕੇ ਆਉਂਦਾ ਹੈ, ਕਿਉਂਕਿ ਸਾਡੇ ਵਿੱਚੋਂ ਹਰ ਕੋਈ ਇਹ ਗੱਲ ਨਹੀਂ ਜਾਣਦਾ। ਸਾਨੂੰ ਸਾਡੀਆਂ ਲੋੜਾਂ ਦਾ ਨਹੀਂ ਪਤਾ ਹੁੰਦਾ, ਇਸ ਲਈ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਕੋਈ ਧਨ ਦੇ ਪਿੱਛੇ, ਕੋਈ ਅਹੁਦੇ ਦੇ ਪਿੱਛੇ, ਕੋਈ ਪ੍ਰਤਿਸ਼ਠਾ ਦੇ ਪਿੱਛੇ ਭੱਜਦਾ ਰਹਿੰਦਾ ਹੈ, ਪਰ ਅਸਲ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਪਾਉਣਾ ਕੀ ਚਾਹੁੰਦੇ ਹਾਂ? ਸੁੱਖ ਸਹੂਲਤ ਨਹੀਂ, ਇਹ ਸਾਡਾ ਭੁਲੇਖਾ ਹੈ ਕਿ ਸਾਨੂੰ ਸੁੱਖ ਸਹੂਲਤਾਂ ਚਾਹੀਦੀਆਂ ਨੇ। ਅਸਲ ਵਿੱਚ ਸਾਨੂੰ ਸਭ ਨੂੰ ਸਿਰਫ ਇੱਕ ਚੀਜ਼ ਦੀ ਹੀ ਲੋੜ ਹੈ। ਜੇਕਰ ਉਹ ਚੀਜ਼ ਸਾਡੇ ਕੋਲ ਹੈ ਤਾਂ ਫਿਰ ਸਾਨੂੰ ਕੁਝ ਵੀ ਨਹੀਂ ਚਾਹੀਦਾ, ਤੇ ਉਹ ਕੀ ਹੈ? ਉਹ ਹੈ ਖੁਸ਼ੀ। ਤੁਸੀਂ ਚਾਹੇ ਕਿਸੇ ਵੀ ਹਾਲਾਤ ਵਿੱਚ ਹੋਵੋ, ਪਰ ਜੇ ਜ਼ਿੰਦਗੀ ਵਿੱਚ ਖੁਸ਼ੀ ਹੈ ਤਾਂ ਫਿਰ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਵੇਗੀ ਕਿ ਤੁਹਾਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਹੁਣ ਸਵਾਲ ਆਉਂਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਖੁਸ਼ ਕਿਵੇਂ ਰਹੀਏ? ਖੁਸ਼ੀ ਦਾ ਮਤਲਬ ਹਮੇਸ਼ਾ ਚੰਗਾ ਨਹੀਂ ਹੋ ਸਕਦਾ, ਇਹ ਬੁਰੀ ਵੀ ਹੋ ਸਕਦੀ ਹੈ। ਕਿਸੇ ਕਾਤਲ ਨੂੰ ਲੋਕਾਂ ਨੂੰ ਮਾਰਨ ਵਿੱਚ ਖੁਸ਼ੀ ਮਿਲਦੀ ਹੈ ਤਾਂ ਕੀ ਇਹ ਖੁਸ਼ੀ ਉਚਿਤ ਹੈ, ਸਹੀ ਹੈ? ਉਸ ਕਾਤਲ ਦੇ ਲਈ ਤਾਂ ਇਹ ਸਹੀ ਹੈ, ਪਰ ਜਿਹੜੇ ਲੋਕ ਮਾਰੇ ਜਾ ਰਹੇ ਨੇ, ਕੀ ਉਹਨਾਂ ਲਈ ਇਹ ਸਹੀ ਹੈ? ਇਸ ਲਈ ਹਮੇਸ਼ਾ ਖੁਸ਼ੀ ਦਾ ਮਤਲਬ ਚੰਗੇ ਤੋਂ ਹੀ ਨਹੀਂ ਹੁੰਦਾ, ਕੁਝ ਲੋਕਾਂ ਨੂੰ ਬੁਰਾਈ ਵਿੱਚ ਵੀ ਖੁਸ਼ੀ ਮਿਲਦੀ ਹੈ। ਇੱਕ ਵਿਅਕਤੀ ਦਾ ਜੀਵਨ ਨਿਰਾਸ਼ਾ ਨਾਲ ਭਰਿਆ ਹੋਇਆ ਸੀ। ਖੁਸ਼ੀ ਤਾਂ ਜਿਵੇਂ ਉਸਦੇ ਕੋਲ ਸੀ ਹੀ ਨਹੀਂ। ਆਪਣੀ ਖੁਸ਼ੀ ਨੂੰ ਲੱਭਣ ਦੇ ਲਈ ਉਸਨੇ ਕਈ ਯਾਤਰਾਵਾਂ ਕੀਤੀਆਂ, ਪਰ ਕਿਤੋਂ ਵੀ ਉਸਨੂੰ ਕੋਈ ਖੁਸ਼ੀ ਨਹੀਂ ਮਿਲੀ। ਇੱਕ ਦਿਨ ਉਹ ਇੱਕ ਜਗ੍ਹਾ ਤੇ ਬੈਠਾ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਉਹ ਧਰਤੀ ਤੇ ਬੋਝ ਹੈ, ਉਹ ਕਿਸੇ ਕੰਮ ਦਾ ਨਹੀਂ, ਉਹ ਕੁਝ ਵੀ ਕਰ ਨਹੀਂ ਸਕਦਾ, ਉਸਨੇ ਵਿਅਰਥ ਵਿੱਚ ਹੀ ਧਰਤੀ ਤੇ ਜਨਮ ਲਿਆ, ਹੁਣ ਤਾਂ ਉਸਨੂੰ ਮਰ ਹੀ ਜਾਣਾ ਚਾਹੀਦਾ ਹੈ। ਉਸ ਦੇ ਦੁਆਰਾ ਕਹੀਆਂ ਗੱਲਾਂ ਨੂੰ ਉੱਥੋਂ ਗੁਜ਼ਰ ਰਹੇ ਗੁਰੂ ਜੀ ਸੁਣ ਰਹੇ ਸੀ। ਉਹ ਉਸ ਦੇ ਕੋਲ ਆਏ ਤੇ ਉਸ ਨੂੰ ਬੋਲੇ ਕਿ ਤੁਸੀਂ ਕੁਝ ਲੱਭ ਰਹੇ ਹੋ ਜੋ ਤੁਹਾਨੂੰ ਨਹੀਂ ਮਿਲਿਆ? ਵਿਅਕਤੀ ਨੇ ਕਿਹਾ, ਹਾਂਜੀ, ਮੈਂ ਖੁਸ਼ੀ ਲੱਭ ਰਿਹਾ ਹਾਂ, ਮੇਰੇ ਜੀਵਨ ਵਿੱਚ ਖੁਸ਼ੀ ਨਹੀਂ ਹੈ, ਕੀ ਤੁਸੀਂ ਦੱਸ ਸਕਦੇ ਹੋ ਕਿ ਇਹ ਕਿੱਥੋਂ ਮਿਲਦੀ ਹੈ? ਗੁਰੂ ਜੀ ਨੇ ਕਿਹਾ ਕਿ ਹਾਂ, ਦੱਸ ਸਕਦਾ, ਖੁਸ਼ੀ ਮੇਰੇ ਕੋਲ ਹੀ ਹੈ, ਤੁਸੀਂ ਚਾਹੋ ਤਾਂ ਇਸ ਨੂੰ ਲੈ ਸਕਦੇ ਹੋ। ਵਿਅਕਤੀ ਨੇ ਕਿਹਾ ਕਿ ਤੁਸੀਂ ਕੁਝ ਅਜਿਹਾ ਮੰਤਰ ਜਾਂ ਕੋਈ ਜਾਦੂ ਟੋਣਾ ਟੋਟਕਾ ਕੁਝ ਵੀ ਦੇ ਸਕਦੇ ਹੋ ਜਿਸ ਨਾਲ ਮੇਰੇ ਜੀਵਨ ਵਿੱਚ ਖੁਸ਼ੀਆਂ ਆ ਜਾਣ? ਗੁਰੂ ਜੀ ਨੇ ਕਿਹਾ, ਹਾਂ, ਜ਼ਰੂਰ ਦੇ ਸਕਦਾ ਹਾਂ, ਪਰ ਇਸ ਲਈ ਤੁਹਾਨੂੰ ਮੈਂ ਜੋ ਕਹਾਂਗਾ ਕਰਨਾ ਹੋਏਗਾ। ਵਿਅਕਤੀ ਤਿਆਰ ਹੋ ਗਿਆ। ਗੁਰੂ ਜੀ ਉਸ ਨੂੰ ਆਪਣੇ ਨਾਲ ਆਸ਼ਰਮ ਲੈ ਆਏ ਤੇ ਕਿਹਾ, ਜਦ ਤੱਕ ਮੈਂ ਨਾ ਕਹਾਂ ਤੁਸੀਂ ਇੱਥੋਂ ਕਿਤੇ ਵੀ ਨਹੀਂ ਜਾਓਗੇ ਤੇ ਕੋਈ ਵੀ ਸਵਾਲ ਨਹੀਂ ਕਰੋਗੇ। ਉਹ ਵਿਅਕਤੀ ਤਿਆਰ ਹੋ ਗਿਆ ਤੇ ਇੰਤਜ਼ਾਰ ਕਰਨ ਲੱਗਾ ਕਿ ਗੁਰੂ ਕੋਈ ਮੰਤਰ ਜਾਂ ਕੋਈ ਜਾਦੂ ਉਸ ਨੂੰ ਦੇਣਗੇ, ਪਰ ਗੁਰੂ ਜੀ ਨੇ ਪੂਰੇ ਦਿਨ ਉਸ ਨੂੰ ਕੁਝ ਨਹੀਂ ਕਿਹਾ ਤੇ ਕੁਝ ਨਹੀਂ ਦਿੱਤਾ। ਉਸ ਨੇ ਸੋਚਿਆ ਸ਼ਾਇਦ ਰਾਤ ਨੂੰ ਦੇਣਗੇ, ਪਰ ਰਾਤ ਵੀ ਨਿਕਲ ਗਈ, ਅਗਲੀ ਸਵੇਰ ਵੀ ਹੋ ਗਈ, ਪਰ ਗੁਰੂ ਜੀ ਨੇ ਖੁਸ਼ੀ ਦੇ ਬਾਰੇ ਕੋਈ ਗੱਲ ਨਹੀਂ ਕੀਤੀ। ਤਿੰਨ ਦਿਨ ਗੁਜ਼ਰ ਗਏ ਤੇ ਗੁਰੂ ਜੀ ਨੇ ਕੁਝ ਨਹੀਂ ਕਿਹਾ। ਆਖਿਰਕਾਰ ਵਿਅਕਤੀ ਦਾ ਸਬਰ ਟੁੱਟ ਗਿਆ ਤੇ ਉਸਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਤਾਂ ਤਿੰਨ ਦਿਨ ਹੋ ਗਏ ਨੇ, ਤੁਸੀਂ ਮੈਨੂੰ ਕੁਝ ਨਾ ਨਾ ਤਾਂ ਦੱਸਿਆ ਹੈ ਤੇ ਨਾ ਕੁਝ ਦਿੱਤਾ ਹੈ। ਤੁਸੀਂ ਕਿਹਾ ਸੀ ਖੁਸ਼ੀ ਮਿਲੇਗੀ, ਉਹ ਕਿੱਥੇ ਹੈ? ਗੁਰੂ ਜੀ ਨੇ ਹੈਰਾਨੀ ਨਾਲ ਕਿਹਾ, ਅਰੇ, ਤੁਹਾਨੂੰ ਅਜੇ ਤੱਕ ਖੁਸ਼ੀ ਨਹੀਂ ਮਿਲੀ? ਇੱਥੇ ਤਾਂ ਚਾਰੇ ਪਾਸੇ ਖੁਸ਼ੀਆਂ ਹੀ ਬਿਖਰੀਆਂ ਪਈਆਂ ਨੇ। ਵਿਅਕਤੀ ਨੇ ਕਿਹਾ, ਕਿੱਥੇ ਨੇ, ਜਰਾ ਮੈਨੂੰ ਵੀ ਦਿਖਾਓ। ਗੁਰੂ ਜੀ ਨੇ ਕਿਹਾ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਖੁਸ਼ੀਆਂ ਨਾਲ ਮਿਲਾਵਾਂ, ਤੁਹਾਨੂੰ ਮੇਰਾ ਇੱਕ ਕੰਮ ਕਰਨਾ ਹੋਵੇਗਾ। ਬਾਹਰ ਇੱਕ ਬੈਲ ਗੱਡੀ ਖੜ੍ਹੀ ਹੈ। ਉਸ ਬੈਲ ਗੱਡੀ ਵਿੱਚ ਕੁਝ ਅਨਾਜ ਲੱਦਿਆ ਹੋਇਆ ਹੈ। ਉਸ ਨੂੰ ਦੂਜੇ ਪਿੰਡ ਪਹੁੰਚਾਉਣਾ ਹੈ ਤੇ ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਵਿਅਕਤੀ ਨੇ ਕਿਹਾ, ਠੀਕ ਹੈ, ਪਰ ਅੱਜ ਮੈਨੂੰ ਖੁਸ਼ੀਆਂ ਦਾ ਮੰਤਰ ਚਾਹੀਦਾ ਹੈ। ਮੈਂ ਹੋਰ ਜ਼ਿਆਦਾ ਦਿਨ ਤੱਕ ਇੱਥੇ ਨਹੀਂ ਰੁਕਣ ਵਾਲਾ। ਗੁਰੂ ਜੀ ਨੇ ਕਿਹਾ, ਜ਼ਰੂਰ, ਪਹਿਲਾਂ ਆਪਾਂ ਚੱਲਦੇ ਹਾਂ। ਗੁਰੂ ਜੀ ਬੈਲ ਗੱਡੀ ਵਿੱਚ ਬੈਠ ਗਏ ਤੇ ਉਸ ਵਿਅਕਤੀ ਨੇ ਬੈਲ ਗੱਡੀ ਨੂੰ ਹੱਕਣਾ ਸ਼ੁਰੂ ਕਰ ਦਿੱਤਾ। ਬੈਲ ਗੱਡੀ ਠੀਕ ਤਰ੍ਹਾਂ ਨਹੀਂ ਚੱਲ ਰਹੀ ਸੀ। ਉਸਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਬੈਲ ਗੱਡੀ ਕੁਝ ਠੀਕ ਨਹੀਂ ਲੱਗ ਰਹੀ, ਬੈਲ ਕੁਝ ਕਮਜ਼ੋਰ ਜਿਹਾ ਜਾਪਦਾ ਹੈ, ਇਹ ਠੀਕ ਤਰ੍ਹਾਂ ਚੱਲ ਨਹੀਂ ਪਾ ਰਿਹਾ। ਗੁਰੂ ਜੀ ਨੇ ਕਿਹਾ, ਨਹੀਂ ਨਹੀਂ, ਮੇਰੀ ਕਿਸਮਤ ਹੀ ਖਰਾਬ ਹੈ। ਜਿਹੜੇ ਰਸਤੇ ਤੋਂ ਮੈਂ ਜਾਂਦਾ ਹਾਂ, ਉਹ ਰਸਤਾ ਹੀ ਖਰਾਬ ਹੋ ਜਾਂਦਾ ਹੈ। ਬੈਲ ਤਾਂ ਸਹੀ ਹੈ, ਰਸਤਾ ਹੀ ਖਰਾਬ ਹੈ। ਵਿਅਕਤੀ ਨੇ ਕਿਹਾ, ਨਹੀਂ, ਬੈਲ ਕਮਜ਼ੋਰ ਹੈ, ਇਹ ਠੀਕ ਤਰ੍ਹਾਂ ਨਹੀਂ ਚੱਲ ਪਾ ਰਿਹਾ, ਰਸਤਾ ਤਾਂ ਬਿਲਕੁਲ ਸਹੀ ਹੈ। ਗੁਰੂ ਜੀ ਨੇ ਕਿਹਾ, ਬੈਲ ਸਹੀ ਹੈ, ਰਸਤਾ ਖਰਾਬ ਹੈ, ਇਸ ਲਈ ਤੁਸੀਂ ਰਸਤਾ ਬਦਲ ਲਵੋ। ਵਿਅਕਤੀ ਨੇ ਰਸਤਾ ਬਦਲ ਲਿਆ, ਪਰ ਹਾਲਾਤ ਅਜੇ ਵੀ ਉਹੀ ਦੇ ਉਹੀ ਸੀ। ਵਿਅਕਤੀ ਨੇ ਕਿਹਾ, ਗੁਰੂ ਜੀ, ਮੈਂ ਕਹਿ ਰਿਹਾ ਹਾਂ ਨਾ, ਆਪਣਾ ਬੈਲ ਕਮਜ਼ੋਰ ਹੈ, ਇਹ ਚੱਲ ਨਹੀਂ ਪਾ ਰਿਹਾ। ਗੁਰੂ ਜੀ ਨੇ ਕਿਹਾ, ਚਲੋ ਤੁਸੀਂ ਕਹਿੰਦੇ ਹੋ ਤਾਂ ਆਪਾਂ ਬੈਲ ਬਦਲ ਲੈਂਦੇ ਹਾਂ, ਪਰ ਇਹ ਰਸਤਿਆਂ ਦੀ ਹੀ ਦਿੱਕਤ ਹੈ, ਬੈਲ ਦੀ ਨਹੀਂ। ਗੁਰੂ ਦੂਜਾ ਬੈਲ ਲੈ ਆਏ ਤੇ ਬੈਲ ਗੱਡੀ ਨਾਲ ਲਗਾ ਦਿੱਤਾ। ਹੁਣ ਵਿਅਕਤੀ ਨੇ ਫਿਰ ਤੋਂ ਬੈਲ ਗੱਡੀ ਨੂੰ ਚਲਾਇਆ। ਬੈਲ ਬੈਲ ਤਾਕਤਵਰ ਸੀ, ਇਸ ਲਈ ਬੈਲ ਗੱਡੀ ਨੂੰ ਲੈ ਕੇ ਚੱਲ ਪਿਆ, ਪਰ ਬੈਲ ਗੱਡੀ ਅਜੇ ਵੀ ਸਹੀ ਤਰ੍ਹਾਂ ਨਹੀਂ ਚੱਲ ਪਾ ਰਹੀ ਸੀ। ਵਿਅਕਤੀ ਨੇ ਕਿਹਾ, ਗੁਰੂ ਜੀ, ਲੱਗਦਾ ਹੈ ਬੈਲ ਗੱਡੀ ਉੱਤੇ ਜ਼ਿਆਦਾ ਵਜ਼ਨ ਲੱਦਿਆ ਹੋਇਆ ਹੈ, ਸਾਨੂੰ ਵਜ਼ਨ ਘਟਾਉਣਾ ਪਵੇਗਾ। ਗੁਰੂ ਜੀ ਨੇ ਕਿਹਾ, ਵਜ਼ਨ ਵਗੈਰਾ ਸਭ ਠੀਕ ਹੈ, ਇਹ ਰਸਤੇ ਹੀ ਖਰਾਬ ਨੇ, ਪਰ ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਬੋਰਾ ਨੀਚੇ ਉਤਾਰ ਦਿੰਨੇ ਹਾਂ। ਗੁਰੂ ਜੀ ਨੇ ਅਨਾਜ ਦਾ ਬੋਰਾ ਉਤਾਰ ਦਿੱਤਾ, ਪਰ ਅਜੇ ਵੀ ਬੈਲ ਗੱਡੀ ਨਹੀਂ ਸਹੀ ਚੱਲ ਰਹੀ ਸੀ। ਵਿਅਕਤੀ ਨੇ ਕਿਹਾ, ਗੁਰੂ ਜੀ, ਕੁਝ ਹੋਰ ਵਜ਼ਨ ਘਟਾਉਣਾ ਹੋਵੇਗਾ। ਗੁਰੂ ਜੀ ਨੇ ਦੂਜਾ ਬੋਰਾ ਵੀ ਨੀਚੇ ਉਤਾਰ ਦਿੱਤਾ। ਬੈਲ ਗੱਡੀ ਅਜੇ ਵੀ ਨਹੀਂ ਸਹੀ ਚੱਲ ਰਹੀ ਸੀ। ਅਜਿਹਾ ਕਰਦੇ ਕਰਦੇ ਸਾਰੇ ਬੋਰੇ ਇੱਕ ਇੱਕ ਕਰਕੇ ਉਤਾਰ ਦਿੱਤੇ ਗਏ। ਵਿਅਕਤੀ ਨੇ ਹੈਰਾਨ ਹੋ ਕੇ ਕਿਹਾ, ਬੈਲ ਗੱਡੀ ਤਾਂ ਅਜੇ ਵੀ ਨਹੀਂ ਸਹੀ ਚੱਲ ਰਹੀ। ਗੁਰੂ ਜੀ ਨੇ ਕਿਹਾ, ਮੈਂ ਕਹਿ ਰਿਹਾ ਨਾ, ਪਰ ਤੁਸੀਂ ਮੰਨਦੇ ਨਹੀਂ ਹੋ, ਇਹ ਸਾਰੇ ਰਸਤੇ ਹੀ ਬੇਕਾਰ ਨੇ।
ਵਿਅਕਤੀ ਨੇ ਉਤਰ ਕੇ ਦੇਖਿਆ ਕਿ ਬਾਬਾ ਜੀ, ਤੁਹਾਡੀ ਬੈਲ ਗੱਡੀ ਦੇ ਪਹੀਆਂ ਦੀ ਦੂਰੀ ਵਿੱਚ ਕੁਝ ਕਮੀ ਹੈ, ਇੱਕੋ ਤਰ੍ਹਾਂ ਨਹੀਂ ਚੱਲ ਰਹੇ। ਗੁਰੂ ਜੀ ਬੋਲੇ, ਮੈਂ ਕਿਹਾ ਸੀ ਨਾ, ਮੇਰੀ ਕਿਸਮਤ ਹੀ ਖਰਾਬ ਹੈ। ਜੋ ਵੀ ਰਸਤਾ ਮੈਂ ਚੁਣਦਾ ਹਾਂ, ਸਾਰੇ ਦੇ ਸਾਰੇ ਹੀ ਖਰਾਬ ਮਿਲਦੇ ਨੇ। ਵਿਅਕਤੀ ਨੇ ਕਿਹਾ, ਗੁਰੂ ਜੀ, ਤੁਸੀਂ ਸਮਝ ਕਿਉਂ ਨਹੀਂ ਰਹੇ? ਤੁਹਾਡੀ ਬੈਲ ਗੱਡੀ ਦੇ ਪਹੀਏ ਹੀ ਖਰਾਬ ਨੇ, ਜਿਸ ਦੀ ਵਜ੍ਹਾ ਨਾਲ ਤੁਹਾਨੂੰ ਸਾਰੇ ਰਸਤੇ ਖਰਾਬ ਮਹਿਸੂਸ ਹੁੰਦੇ ਨੇ। ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਮੈਂ ਵੀ ਤਾਂ ਕਦੋਂ ਤੋਂ ਤੈਨੂੰ ਇਹੀ ਸਮਝਾ ਰਿਹਾ ਹਾਂ ਕਿ ਤੇਰੀ ਬੈਲ ਗੱਡੀ ਦੇ ਪਹੀਏ ਖਰਾਬ ਨੇ ਤੇ ਬੈਲ ਬਿਮਾਰ ਹੈ ਤੇ ਤੈਨੂੰ ਲੱਗਦਾ ਹੈ ਕਿ ਤੇਰੇ ਕੋਲ ਖੁਸ਼ੀਆਂ ਨਹੀਂ ਹੈਗੀਆਂ। ਖੁਸ਼ੀਆਂ ਤਾਂ ਚਾਰੇ ਪਾਸੇ ਮੌਜੂਦ ਨੇ, ਪਰ ਤੇਰੀ ਹੀ ਬੈਲ ਗੱਡੀ ਠੀਕ ਰਸਤੇ ਤੇ ਨਹੀਂ ਚੱਲ ਰਹੀ ਤੇ ਤੈਨੂੰ ਚਾਰੇ ਪਾਸੇ ਖਰਾਬ ਰਸਤੇ ਹੀ ਮਹਿਸੂਸ ਹੁੰਦੇ ਨੇ, ਤਾਂ ਖੁਸ਼ੀਆਂ ਕਿੱਥੋਂ ਮਿਲਣਗੀਆਂ? ਵਿਅਕਤੀ ਨੇ ਕਿਹਾ, ਤਾਂ ਮੈਨੂੰ ਕੀ ਕਰਨਾ ਚਾਹੀਦਾ ਹੈ? ਗੁਰੂ ਜੀ ਨੇ ਕਿਹਾ, ਬੈਲ ਗੱਡੀ ਤੋਂ ਉਤਰੋ ਤੇ ਪਹੀਆਂ ਨੂੰ ਦੇਖੋ। ਗੁਰੂ ਜੀ ਨੇ ਗੁਰੂ ਤੇ ਉਹ ਵਿਅਕਤੀ ਬੈਲ ਗੱਡੀ ਤੋਂ ਉਤਰੇ ਤੇ ਪਹੀਆਂ ਦੀ ਜਾਂਚ ਕੀਤੀ। ਪਹੀਆਂ ਦੀ ਦੂਰੀ ਸਹੀ ਨਹੀਂ ਸੀ। ਸਮੱਸਿਆ ਦਾ ਕਾਰਨ ਪਤਾ ਕਰਕੇ ਉਹਨਾਂ ਨੇ ਪਹੀਆਂ ਦੀ ਦੂਰੀ ਨੂੰ ਸਹੀ ਜਗ੍ਹਾ ਤੇ ਲਗਾ ਦਿੱਤਾ। ਗੁਰੂ ਜੀ ਨੇ ਕਿਹਾ, ਹੁਣ ਬੈਲ ਬੈਲ ਗੱਡੀ ਚਲਾ ਕੇ ਦੇਖੋ। ਵਿਅਕਤੀ ਨੇ ਬੈਲ ਗੱਡੀ ਨੂੰ ਚਲਾਇਆ, ਹੁਣ ਉਹ ਬਹੁਤ ਚੰਗੀ ਤਰ੍ਹਾਂ ਚੱਲ ਰਹੀ ਸੀ। ਬੈਲ ਤੇ ਵੀ ਜ਼ਿਆਦਾ ਜ਼ੋਰ ਨਹੀਂ ਪੈ ਰਿਹਾ ਸੀ। ਬੈਲ ਗੱਡੀ ਹੁਣ ਜ਼ਿਆਦਾ ਹਿੱਲ ਵੀ ਨਹੀਂ ਰਹੀ ਸੀ ਤੇ ਤੇਜ਼ ਚੱਲ ਰਹੀ ਸੀ। ਵਿਅਕਤੀ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਆਨੰਦ ਆ ਗਿਆ, ਹੁਣ ਬੈਲ ਗੱਡੀ ਬਿਲਕੁਲ ਸਹੀ ਚੱਲ ਰਹੀ ਹੈ। ਗੁਰੂ ਜੀ ਨੇ ਕਿਹਾ, ਇਹੀ ਤਾਂ ਖੁਸ਼ੀ ਹੈ, ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ, ਆਪਣੀ ਬੈਲ ਗੱਡੀ ਨੂੰ ਸੁਧਾਰੋ, ਰਸਤੇ ਤਾਂ ਸਹੀ ਨੇ। ਵਿਅਕਤੀ ਨੇ ਕਿਹਾ, ਗੁਰੂ ਜੀ, ਮੈਂ ਸਮਝਿਆ ਨਹੀਂ। ਗੁਰੂ ਜੀ ਨੇ ਕਿਹਾ, ਬੈਲ ਗੱਡੀ ਤੋਂ ਭਾਵ ਤੁਸੀਂ ਬੈਲ ਹੋ, ਭਾਵ ਤੁਹਾਡਾ ਮਨ ਬੈਲ ਗੱਡੀ ਦੇ ਪਹੀਏ, ਯਾਨੀ ਤੁਹਾਡਾ ਸਰੀਰ ਬੈਲ ਗੱਡੀ ਜਿਸ ਉੱਤੇ ਵਜ਼ਨ ਲੱਦਿਆ ਹੋਇਆ ਹੈ, ਯਾਨੀ ਕਿ ਤੁਹਾਡਾ ਦਿਮਾਗ। ਇਹਨਾਂ ਵਿੱਚੋਂ ਕੁਝ ਵੀ ਖਰਾਬ ਹੋ ਜਾਵੇ ਤਾਂ ਤੁਹਾਨੂੰ ਕਦੇ ਵੀ ਖੁਸ਼ੀਆਂ ਨਹੀਂ ਮਿਲਣਗੀਆਂ। ਇਹਨਾਂ ਤਿੰਨਾਂ ਨੂੰ ਠੀਕ ਕਰੋ, ਤਦ ਤੁਹਾਨੂੰ ਸਾਰੇ ਪਾਸੇ ਖੁਸ਼ੀਆਂ ਨਜ਼ਰ ਆਉਣਗੀਆਂ। ਕਿਉਂਕਿ ਬਾਹਰ ਦੇ ਰਸਤਿਆਂ ਨੂੰ ਤਾਂ ਅਸੀਂ ਠੀਕ ਕਰ ਸਕਦੇ ਹਾਂ, ਪਰ ਸਮੱਸਿਆਵਾਂ ਸਾਡੇ ਅੰਦਰ ਹੋਣ ਤਾਂ ਰਸਤੇ ਕਿੰਨੇ ਵੀ ਚੰਗੇ ਬਣਾ ਲਓ, ਗੱਡੀ ਸਹੀ ਨਹੀਂ ਚੱਲੇਗੀ। ਵਿਅਕਤੀ ਨੇ ਕਿਹਾ, ਬਾਬਾ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਵਾਂ। ਅਸਲ ਵਿੱਚ ਮੇਰੇ ਅੰਦਰ ਦੇ ਹਾਲਾਤ ਠੀਕ ਨਹੀਂ, ਇਸੇ ਵਜ੍ਹਾ ਨਾਲ ਮੈਨੂੰ ਖੁਸ਼ੀ ਨਹੀਂ ਮਿਲਦੀ। ਇਹ ਸਮਝਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਸਾਡੇ ਜੀਵਨ ਵਿੱਚ ਵੀ ਅਜਿਹਾ ਹੁੰਦਾ ਹੈ। ਸਾਡਾ ਬੈਲ ਯਾਨੀ ਕਿ ਸਾਡਾ ਮਨ ਕਦੇ ਵੀ ਕਿਸੇ ਜ ਇੱਕ ਚੀਜ਼ ਤੇ ਰੁਕਦਾ ਹੀ ਨਹੀਂ। ਉਸ ਦੇ ਕੋਲ ਜੋ ਵੀ ਹੁੰਦਾ ਹੈ, ਉਸ ਨੂੰ ਛੱਡ ਕੇ ਉਹ ਸਾਰੇ ਪਾਸੇ ਭੱਜਦਾ ਹੈ ਤੇ ਜੋ ਸਾਡੇ ਕੋਲ ਹੈ ਹੀ ਨਹੀਂ, ਉਸ ਵਿੱਚ ਖੁਸ਼ੀ ਕਿਵੇਂ ਮਿਲੇਗੀ? ਤੇ ਜਿਸ ਵਿੱਚ ਖੁਸ਼ੀ ਮਿਲ ਸਕਦੀ ਹੈ, ਜੋ ਸਾਡੇ ਕੋਲ ਹੈ ਉਸ ਨੂੰ ਮਨ ਦੇਖਣਾ ਹੀ ਨਹੀਂ ਚਾਹੁੰਦਾ। ਇਸ ਤਰ੍ਹਾਂ ਹੀ ਭੱਜਣ ਦੌੜਨ ਦੀ ਵਜ੍ਹਾ ਨਾਲ ਸਾਡਾ ਮਨ ਬਿਮਾਰ ਰਹਿੰਦਾ ਹੈ ਤੇ ਸਾਡੇ ਪਹੀਏ ਯਾਨੀ ਸਾਡਾ ਸਰੀਰ ਸਿਹਤਮੰਦ ਨਾ ਹੋਵੇ ਤਾਂ ਖੁਸ਼ੀ ਮਿਲ ਹੀ ਨਹੀਂ ਸਕਦੀ।
ਇਸ ਲਈ ਸਰੀਰ ਨੂੰ ਸਿਹਤਮੰਦ ਰੱਖਣਾ ਬਹੁਤ ਜ਼ਰੂਰੀ ਹੈ। ਜੇਕਰ ਬੈਲ ਸਿਹਤਮੰਦ ਹੈ, ਯਾਨੀ ਕਿ ਸਾਡਾ ਮਨ ਜੇ ਸਿਹਤਮੰਦ ਹੈ, ਤਾਂ ਉਹ ਖਰਾਬ ਪਹੀਆਂ ਨਾਲ ਵੀ ਗੱਡੀ ਨੂੰ ਖਿੱਚ ਸਕਦਾ ਹੈ ਤੇ ਮੰਜ਼ਿਲ ਤੇ ਪਹੁੰਚਾ ਸਕਦਾ ਹੈ। ਯਾਨੀ ਬਿਮਾਰ ਸਰੀਰ ਨੂੰ ਸਿਹਤਮੰਦ ਮਨ ਖਿੱਚ ਸਕਦਾ ਹੈ। ਬੈਲ ਗੱਡੀ ਯਾਨੀ ਸਾਡਾ ਦਿਮਾਗ, ਜਿਸ ਉੱਤੇ ਵਜ਼ਨ ਲੱਦਿਆ ਰਹਿੰਦਾ ਹੈ। ਜੇਕਰ ਅਸੀਂ ਬੈਲ ਗੱਡੀ ਉੱਤੇ ਜ਼ਰੂਰਤ ਤੋਂ ਜ਼ਿਆਦਾ ਵਜ਼ਨ ਲੱਦਿਆ ਹੋਵੇਗਾ, ਨਾ ਤਾਂ ਉਸ ਨੂੰ ਬੈਲ ਖਿੱਚ ਪਾਵੇਗਾ ਤੇ ਨਾ ਹੀ ਪਹੀਏ ਅੱਗੇ ਵੱਧ ਪਾਉਣਗੇ। ਹੋ ਸਕਦਾ ਹੈ ਪਹੀਏ ਟੁੱਟ ਕੇ ਡਿੱਗ ਜਾਣ, ਬੈਲ ਲੜਖੜਾ ਕੇ ਜ਼ਮੀਨ ਤੇ ਡਿੱਗ ਪਵੇ। ਇਸ ਲਈ ਦਿਮਾਗ ਉੱਤੇ ਜ਼ਿਆਦਾ ਵਜ਼ਨ ਨਹੀਂ ਹੋਣਾ ਚਾਹੀਦਾ। ਤੇ ਦਿਮਾਗ ਉੱਤੇ ਵਜ਼ਨ ਹੁੰਦਾ ਕਿਸ ਚੀਜ਼ ਦਾ ਹੈ? ਇਹ ਹੈ, ਇਹ ਵੀ ਚਾਹੀਦਾ ਹੈ, ਉਹ ਵੀ ਚਾਹੀਦਾ ਹੈ, ਉਸ ਦਾ ਵੀ ਚਾਹੀਦਾ ਹੈ, ਉਸ ਨੂੰ ਕਿਉਂ ਮਿਲਿਆ, ਅੱਗੇ ਕੀ ਹੋਵੇਗਾ, ਮੇਰਾ ਕੀ ਹੋਵੇਗਾ, ਕਿਵੇਂ ਕਰਾਂਗਾ, ਉਹ ਛੱਡ ਨਾ ਜਾਵੇ, ਉਹ ਵਾਪਿਸ ਨਾ ਆ ਜਾਵੇ। ਅਜਿਹੀਆਂ ਹੀ ਬੇਕਾਰ ਚੀਜ਼ਾਂ ਨਾਲ ਦਿਮਾਗ ਭਰਿਆ ਰਹਿੰਦਾ ਹੈ, ਜਦ ਕਿ ਦਿਮਾਗ ਉੱਤੇ ਇੱਕ ਹੀ ਵਜ਼ਨ ਹੋਣਾ ਚਾਹੀਦਾ ਹੈ ਕਿ ਹੁਣ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ। ਤਾਂ ਅਜਿਹੇ ਹਾਲਾਤ ਵਿੱਚ ਤੁਹਾਨੂੰ ਖੁਸ਼ੀ ਕਿਵੇਂ ਮਿਲ ਸਕਦੀ ਹੈ? ਆਪਣੀ ਬੈਲ ਗੱਡੀ ਨੂੰ ਦਰੁਸਤ ਖੁਸ਼ੀ ਮਿਲੇਗੀ, ਕਿਉਂਕਿ ਖੁਸ਼ੀ ਚਾਰੇ ਪਾਸੇ ਵਿਖਰੀ ਪਈ ਹੈ, ਪਰ ਅਸੀਂ ਨਾਰਾਜ਼ਗੀ ਨੂੰ ਹੀ ਚੁਣਦੇ ਹਾਂ। ਅਜੀਬ ਗੱਲ ਹੈ, ਨਾਰਾਜ਼ ਰਹਿਣ ਵਾਲਿਆਂ ਵਿੱਚ ਸਾਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਇਹੀ ਬਿਮਾਰ ਮਨ ਦਾ ਸੰਕੇਤ ਹੈ। ਸੋ ਸਾਧ ਸੰਗਤ ਜੀ, ਉਮੀਦ ਹੈ ਇਸ ਕਹਾਣੀ ਨੂੰ ਤੁਸੀਂ ਬਹੁਤ ਪਸੰਦ ਕੀਤਾ ਹੋਵੇਗਾ ਤੇ ਇਸ ਕਹਾਣੀ ਤੋਂ ਜੋ ਸਿੱਖਿਆ ਮਿਲਦੀ ਹੈ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਤੁਸੀਂ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੋਗੇ। ਮੈਂ ਇਸੇ ਤਰ੍ਹਾਂ ਕੰਮ ਦੀਆਂ ਸਾਖੀਆਂ ਲਿਆਉਂਦੀ ਰਹਾਂਗੀ, ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੇ ਸਾਡੇ ਸਾਧ ਸੰਗਤ ਜੀ, ਜੇ ਤੁਹਾਨੂੰ ਸਾਖੀ ਮਨ ਨੂੰ ਛੂਹਣ ਵਾਲੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਸ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ।